ਸਿਆਣੇ ਕਹਿੰਦੇ ਆ ਕਿ ਬੇੜੇ ਚ ਕਿੱਕਰਾਂ ਬੀਜ ਕੇ ਦਾਖਾਂ ਦੀ ਉਮੀਦ ਨਹੀਂ ਕਰਨੀ ਚਾਹੀਦੀ ਉਹਨੂੰ ਤਾਂ ਸੂਣਾ ਹੀ ਲੱਗਣਗੀਆਂ ਜੀ ਸੋ ਬੀਜੀਆਂ ਕਿੱਕਰਾਂ ਹੋਈਆਂ ਸੀ ਕੰਡੇ ਸਾਨੂੰ ਚੁਗਣੇ ਪੈ ਰਹੇ ਆ ਪੁਰਾਣੀਆਂ ਕਿੱਕਰਾਂ ਦੇ ਇਹ ਕੋਈ 2-3 ਸਾਲ ਦਾ ਮਸਲਾ ਨਹੀਂ ਦੇਸ਼ ਦੀ ਵੰਡ ਵੇਲੇ ਤੋਂ ਹੀ ਪਤਾ ਨਹੀਂ ਤੱਕ ਕਿਹੜੀ ਗੱਲ ਦਾ ਗੁੱਸਾ ਕਰ ਗਏ ਵੀ ਇਹਨਾਂ ਨੇ ਦੇਸ਼ ਯਾਦ ਕਿਉਂ ਕਰਾਤਾ ਪੰਜਾਬੀਆਂ ਨੇ 90% ਕੁਰਬਾਨੀਆਂ ਸਾਡੀਆਂ ਜਦੋਂ ਅਮਰੀਕਾ ਵਾਲੇ ਕਣਕ ਸੜੀ ਗਲੀ ਕਣਕ ਦੇਣ ਲੱਗੇ ਆਪਣੇ ਕੋਲੇ ਹੈ ਨਹੀਂ ਸੀ ਉਦੋਂ ਹਰੇ ਇਨਕਲਾਬ ਦੀ ਗੱਲ ਕਰਤੀ ਚਾ ਚਾਚ ਅਸੀਂ ਪੰਜਾਬ ਨੇ ਹਰੀ ਫਸਲੀ ਕ੍ਰਾਂਤੀ ਲਿਆਤੀ ਦੇਸ਼ ਦੇ ਭੰਡਾਰ ਭਰਤੇ ਪਤਾ ਉਦੋਂ ਲੱਗਿਆ ਭੰਡਾਰ ਤਾਂ ਭਰਤੇ ਥੱਲੋ ਪਾਣੀ ਖਤਮ ਹੋ ਗਏ ਹਰੀ ਕ੍ਰਾਂਤੀ ਸਾਨੂੰ ਬਹੁਤ ਮਹਿੰਗੀ ਪਈ ਹੈ ਜੀ ਚੌਲ ਸਾਡੀ ਖਰਾਕ ਨਹੀਂ ਹੈਗੀ 182 ਲੱਖ ਮੀਟਰ ਟਨ ਚੌਲ ਅਸੀਂ ਇਸ ਦੇਸ਼ ਨੂੰ ਦਿਨਿਆਂ ਦੇਸ਼ ਨੂੰ ਚੌਲ ਸਾਡੀ ਖਰਾਕ ਨਹੀਂ 182 ਲੱਖ ਮੀਟਰ ਟਨ ਨੌ ਗੋਵਿੰਦ ਸਾਗਰ ਝੀਲਾਂ ਜਿੰਨਾ ਪਾਣੀ ਇੱਕ ਝੋਨੇ ਦੇ ਸੀਜ਼ਨ 'ਚ ਅਸੀਂ ਥੱਲੋਂ ਕੱਢ ਲੈਂਦੇ ਹਾਂ ਜਨਾਬ ਜਿਸ ਗਹਿਰਾਈ ਤੋਂ ਅੱਜ ਮਾਲਵੇ ਦੇ ਵਿੱਚ ਪਾਣੀ ਤੇ ਜਿਸ ਹਾਰਸ ਪਾਵਰ ਦੀ ਮੋਟਰ ਨਾਲ ਪਾਣੀ ਕੱਢਿਆ ਜਾ ਰਿਹਾ ਹੈ ਸੇਮ ਗਹਿਰਾਈ ਤੇ ਸੇਮ ਹਾਰਸ ਪਾਵਰ ਦੀ ਮੋਟਰ ਨਾਲ ਸਾਊਦੀ ਅਰਬ ਕਤਰ ਵਾਲੇ ਤੇਲ ਕੱਢਦੇ ਆ ਜਨਾਬ ਉਸ ਪੱਤਰਾਂ ਵਿੱਚ ਲੇ ਕੇ ਗਰਮ ਪਾਣੀ ਆਉਣ ਲੱਗਿਆ ਥੱਲੇ ਪਤਾ ਨਹੀਂ ਕੀ ਕੀ ਹੈਵੀ ਮੈਟਲਸ ਉਹਦੇ ਵਿੱਚ ਹੋਣਗੇ ਪਾਣੀ ਗਰਮ ਹੁੰਦਾ ਜੀ ਬੋਰਾਂ ਚ ਪਹਿਲੀ ਗੱਲ ਤਾਂ ਬੋਰ ਲਾਉਣੀ ਆ ਆਮ ਬੰਦੇ ਦੇ ਬਸਦੀ ਨਹੀਂ ਰਹੀ ਗੱਲ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ ਹੋਰ ਕਿੱਥੇ ਕਿੱਥੇ ਕਿ ਜਾਈਏ ਥੱਲੇ ਹੋਣ ਜੀ ਸਾਡੀ ਸਰਕਾਰ ਆਈ 21% ਪਾਣੀ ਵਰਤ ਰਿਆ ਸੀ ਆਪਾਂ ਜਿਸ ਵੇਲੇ 16 ਮਾਰਚ ਨੂੰ ਸ਼ਹੀਦ ਆਜ਼ਮ ਖਟਕਰ ਕਲਾਮ ਸ਼ਹੀਦ ਆਜ਼ਮ ਦੇ ਪਿੰਡ ਖਟਕਰ ਕਲਾਮ ਦੇ ਕਿ ਸੌ ਚੁੱਕੇ 21% ਪਾਣੀ ਵਰਤ ਰਿਆ ਸੀ ਪੰਜਾਬ ਫਿਰ ਇਧਰ ਉਧਰ ਹੀ ਜਾਊਗਾ ਉਹਨਾਂ ਨੂੰ ਆਤਾ ਪੈ ਗਈਆਂ ਪੁਰਾਣੀਆਂ ਉਹ ਆਤਾ ਨੂੰ ਹੱਕ ਸਮਝ ਬੈਠੇ ਅਸੀਂ ਕੱਸੀਆਂ ਲੱਭੀਆਂ ਪੁਰਾਣੀਆਂ ਅਸੀਂ ਨਾਲ ਡੀਜੀਪੀ ਸਾਹਿਬ ਨੂੰ ਕਿਹਾ ਕਿ ਲਾਅ ਇਨ ਆਰਡਰ ਦੀ ਸਥਿਤੀ ਨਾ ਹੋ ਜਾਏ ਕਿਸੇ ਪਿੰਡ ਚ ਕੋਈ ਮੁਕਰ ਨਾ ਜਾਵੇ ਕਿਉਂਕਿ ਕੱਸੀਆਂ ਬਾਹੂ ਲਈਆਂ ਬੱਚੀ ਵੀ ਤੁਸੀਂ ਕੱਸੀਆਂ ਵਾਸਤੇ ਨਾਲ ਪੁਲਿਸ ਭੇਜਿਓ ਮੈਨੂੰ ਇਹ ਦੱਸਦੇ ਨੂੰ ਬੜੀ ਖੁਸ਼ੀ ਹੋ ਰਹੀ ਹੈ ਮੈਨੂੰ ਪੰਜਾਬੀਆਂ ਤੇ ਬਹੁਤ ਮਾਣ ਹੈ ਇਸ ਗੱਲ ਦਾ ਇੱਕ ਪਿੰਡ ਦੇ ਵਿੱਚ ਵੀ ਪੁਲਿਸ ਦੀ ਜ਼ਰੂਰਤ ਨਹੀਂ ਪਹਿਲੇ ਲੋਕਾਂ ਨੇ ਆਪ ਹੀ ਕਹਿੰਦਾ ਜੀ ਇੱਥੇ ਕੱਸੀ ਸੀ ਤੁਸੀਂ ਸਾਨੂੰ ਪਾਣੀ ਦੇ ਦਿਓ ਬਸ ਅਸੀਂ ਕਹਾਂ ਤੂੰ ਬਾਅਦ ਚ ਬਿਜਲੀ ਤੇਰਾ ਪਾਈਪ ਵੀ ਦੱਬ ਲੈਣ ਦੇ ਕੋਈ ਗੱਲ ਨਹੀਂ ਥੱਲੇ ਤੇਰਾ ਮੋਗਾ ਛੱਡ ਦਿੰਨੇ ਆ ਤੇਰਾ ਪੁਆਇੰਟ ਤੇਰਾ ਪਾਣੀ ਦਾ ਛੱਡ ਦਿੰਨੇ ਆ ਕੱਸੀਆਂ ਦੁਆਰੇ ਚਲਾਈਆਂ ਮੋਗੇ ਨਵੇਂ ਬਣਾ ਰਹੇ ਆ ਔਰ ਹੈਰਾਨੀ ਦੀ ਗੱਲ ਇਹ ਹੈ ਮੇਰੇ ਕੋਲ ਹਰ ਰੋਜ਼ 2000 ਪਿੰਡ ਆ ਜਾਂਦੇ ਆ ਨਹਿਰ ਉਹਨਾਂ ਦੇ ਪਿੰਡ ਵਿੱਚ ਦੀ ਜਾਂਦੀ ਹੈ ਪਾਣੀ ਉਹਨਾਂ ਕੋਲੇ ਆਈ ਨਹੀਂ ਉੱਥੇ ਨਾਲ ਬਿਲਕੁਲ ਨਾਲ ਪਿੰਡਾਂ ਨਸਰਾਲੀ ਤੇ ਜੰਡਾਲੀ ਉਹ ਪਿੰਡ ਦੇ ਵਿੱਚ ਦੀ ਨਹਿਰ ਜਾਂਦੀ ਹੈ ਤੇ ਉੱਥੇ ਮੋਗਾ ਹੈ ਨਹੀਂ ਸੀ ਜੀ ਮੇਰਾ ਇੱਕ ਦੋਸਤ ਹੈ ਉਹ ਬਾਹਰ ਰਹਿੰਦਾ ਹੈ ਉਹ ਕਿਤੇ ਆਇਆ ਉਹ ਕਹਿੰਦਾ ਜੀ ਇੱਕ ਪਿੰਡ ਵਾਲੇ ਕਹਿੰਦੇ ਮੋਗਾ ਇੱਕ ਸਾਡੇ ਪਿੰਡ ਮੈਂ ਕਿਹਾ ਯਾਰ ਤੁਹਾਡੇ ਪਿੰਡ ਵਿੱਚ ਤਾਂ ਨਹਿਰ ਜਾਂਦੀ ਹੈ ਕਹਿੰਦਾ ਅਸੀਂ ਤਾਂ ਦੇਖਿਆ ਨਹੀਂ ਨਹਿਰ ਦਾ ਪਾਣੀ ਲੰਘ ਜਾਂਦੀ ਹੈ ਬਸ ਉੱਥੇ ਮੋਗਾ ਬਣਾਤਾ ਜੀ ਹੁਣ ਮਿੰਤੀ ਗਿੰਤੀ ਚੱਲ ਰਹੀ ਹੈ ਕਿ ਕਿੱਥੇ ਕਿੱਥੇ ਤੱਕ ਪਾਣੀ ਪਹੁੰਚਾਉਣਾ ਸਾਰੇ ਪਿੰਡ ਨੂੰ ਪਾਣੀ ਦੇਮਾਗੇ ਜੀ ਨਹਿਰ ਵਾਲਿਆਂ ਦਾ ਤਾਂ ਹੱਕ ਹੀ ਬਣਦਾ ਜਿੱਥੋਂ ਨਹਿਰ ਜਾਂਦੀ ਹੈ ਐਂ ਬੱਬਨਪੁਰ ਹੈ ਬੱਬਨਪੁਰ ਵੀ ਦੀ ਨਹਿਰ ਜਾਂਦੀ ਹੈ ਜੀ ਤੂਰੀ ਕੋਲੇ ਉਹਨਾਂ ਕੋਲੇ ਪਾਣੀ ਹੈ ਨਹੀਂ ਫਿਰ ਕੀ ਕਾਦੇ ਵਾਸਤੇ ਅਸੀਂ ਪਾਣੀ ਦੇਖਣ ਵਾਸਤੇ ਚਲਾਇਆ ਉਹ ਕਈ ਵਾਰੀ ਰੋਡ 'ਤੇ ਜਾਂ ਬੱਸਾਂ ਕਹਿੰਦੇ ਰੁਕਦੀਆਂ ਨਹੀਂ ਮੈਂ ਕਹਾਂ ਇਹ ਕਿਸੇ ਨਾਲ ਰੇਸ ਲਾ ਰਹੇ ਹੋ ਰੁਕਣ ਵਾਸਤੇ ਕਿ ਚਲਾਈਆਂ ਨੇ ਸੜਕਾਂ 'ਤੇ ਤੁਸੀਂ ਜਿੱਥੇ ਸਵਾਰੀਆਂ ਨੂੰ ਤੁਸੀਂ ਰੁਕਦੀ ਨਹੀਂ ਇਹ ਨਹਿਰਾਂ ਕਾਦੇ ਵਾਸਤੇ ਬਣਾਈਆਂ ਫਿਰ ਅਸੀਂ ਗਾਹਾਂ ਪਾਣੀ ਕੱਢ ਪਾਣੀ ਉਹਦੇ ਚੋਂ ਜੇ ਇੱਥੇ ਅਸੀਂ ਵਰਤਾਂਗੇ ਤਾਂ ਸਾਡਾ ਪਾਣੀ ਜਿਹੜਾ ਅੱਜ ਉਹ 60% ਤੋਂ ਉੱਪਰ ਯੂਜ਼ ਹੋਣ ਲੱਗ ਗਿਆ ਕਿਉਂਕਿ ਅਸੀਂ ਆਪ ਵਰਤਣ ਲੱਗ ਗਏ ਉਹਨਾਂ ਕੋਲੇ ਹੋਰ ਕੋਈ ਅੰਕੜਾ ਨਹੀਂ ਸਿੱਧਾ ਹੀ ਗਈ ਜਾਂਦੇ ਨੇ ਪਹਿਲਾਂ ਤਾਂ ਕਦੇ ਪ੍ਰੋਬਲਮ ਨਹੀਂ ਆਈ 10-15 ਸਾਲ ਪਹਿਲਾਂ ਸਾਨੂੰ ਇਹ ਮਿਲ ਜਾਂਦਾ ਹੁੰਦਾ ਸੀ ਪਿਲਣਾ ਹੀ ਹੈ ਹੁਣ ਜਦੋਂ ਕਿਸੇ ਦੇ ਖੇਤਾਂ ਨੂੰ ਨਹਿਰ ਕੱਢ ਦੋਗੇ ਤੁਸੀਂ ਜਿਵੇਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਸਿੱਧੀ ਖੇਤ ਚ ਨਹਿਰ ਖਤਮ ਹੁੰਦੀ ਐ ਉਹ ਕੋਲ ਠੀਕਾ ਲੈ ਜਾ ਬਾਕੀ ਲੈ ਜਾ ਤੂੰ ਮੈਂ ਕੀ ਕਰਾਂ ਲੋਕਾਂ ਦਾ ਕੀ ਐ ਉਹਨਾਂ ਦਾ ਬਾਅਦ ਚ ਕਹ ਲਾਂਗੇ ਵੋਟਾਂ ਮਿਲ ਕੇ ਲਾਂਗੇ ਵੀ ਕੁਰਬਾਨੀਆਂ ਵਾਸਤੇ ਤਿਆਰ ਰਹੋ ਪਾਣੀਆਂ ਵਾਸਤੇ ਖੇਤਾਂ ਚ ਨਹਿਰਾ ਮੁੱਕਦੀਆਂ ਉਹਨਾਂ ਨੂੰ ਮੋਗਿਆ ਦਾ ਕੀ ਪਤਾ ਜੀ ਦੂਜੇ ਮਹਿਲਾਂ ਵਾਲੇ ਸੀ ਜਿਨ੍ਹਾਂ ਨੇ ਟੂਟੀਆਂ ਸੋਨੇ ਦੀਆਂ ਹੁਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੀ ਜੇ ਨੱਕਾ ਕੀ ਹੁੰਦਾ ਜੀ ਗੈਰ ਜ਼ਿੰਮੇਵਾਰਾਂ ਨੇ ਰੋਲ ਨਿਭਾਇ ਨਹੀਂ ਸਾਡੇ ਜਿਹੜੇ لیڈر جنہوں لایا اور ہریانہ کدے بھی نبے تو گیا ہی نہیں ایک سو چار ایک سو دو سو دس ایک سو دو سو نو ایک سو دس ایک سو پانچ ایک سو بارہ ایک سو چار ایک سو چار ایک سو چار ہوں بھی ایک سو چار برتی بیٹھے ہو نے نہیں کیا ایک دم کہیں پانی دین چھ چٹھی لکھی ہر ایک مہینے بی بی ایم بی ਬੈਠਕ ਹੁੰਦੀ ਹੈ 6 ਚਿੱਠੀਆਂ ਲਿਖੀਆਂ ਤੁਸੀਂ 6 ਮਹੀਨਿਆਂ ਬਾਅਦ ਪਛਤਾਓਗੇ ਤੁਸੀਂ ਪਾਣੀ ਵੱਧ ਵਰਤ ਰਹੇ ਹੋ ਤੁਹਾਡਾ ਮੁੱਖ ਜੂਗਾ ਪਹਿਲਾਂ ਅਸੀਂ ਦੇਣਾ ਨਹੀਂ ਤੁਹਾਨੂੰ 6 ਮਹੀਨੇ ਪਹਿਲਾਂ ਰਿਮਾਈਂਡਰ ਦਿੰਦੇ ਰਹੇ ਨਹੀਂ ਮੰਨੇ ਕੋਲੇ ਪਹਿਲਾਂ ਵਾਂਗੂ ਮਿਲ ਜੂਗਾ ਸਾਨੂੰ ਕੁਝ ਨਹੀਂ ਹੁੰਦਾ ਮੈਂ ਕਿਹਾ ਪਹਿਲਾਂ ਉਹ ਕੰਮ ਨਹੀਂ ਰਿਹਾ ਫਿਰ ਹੁਣ ਸਾਡਾ ਹੱਦੇ ਪਾਣੀ ਪੂਰਾ ਨਹੀਂ ਹੋ ਰਿਹਾ ਜੀ ਕੀ ਕਰੀਏ ਪੌਂਗ ਡੈਮ 33 ਫੁੱਟ ਥੱਲੇ ਹੈ ਜੀ ਪਾਖੜਾ 12 13 ਫੁੱਟ ਥੱਲੇ ਫਿਰਦੀ ਹੈ ਰੰਜੀਤ ਸਾਗਰ 2 ਮੀਟਰ ਥੱਲੇ ਫਿਰਦਾ 50 55 ਫੁੱਟ ਦਾ ਸਾਡੇ ਤਿੰਨੇ ਡੈਮ ਹੀ ਥੱਲੇ ਫਿਰਦੇ ਆ ਜੀ ਕਿੱਥੋਂ ਦੇ ਦੀਏ ਜੀ ਇਹਨਾਂ ਨੂੰ ਪਾਣੀ ਚਲੋ ਮਾਨਵਤਾ ਦੇ ਆਧਾਰ ਤੇ ਕਹਿੰਦੇ ਆਬਾਦੀ ਮੁਤਾਬਕ ਤਾਂ 1700 ਕਿਸੀ ਕੀ ਬੰਦਦਾ ਕਹਿੰਦੇ ਜੀ 1000 ਕਿ ਦਿੱਲੀ ਦਾ 2700 ਕਹਿੰਦੇ ਜੀ ਥੋੜਾ ਜਿਹਾ 5 6700 ਪਸ਼ੂਆਂ ਦਾ ਵੀ ਦੇ ਦਿਓ ਚਲੋ ਠੀਕ ਹੈ 3400 680 ਕੀ ਉਸੇ ਕਹਿੰਦੇ ਜੀ ਲਾ ਉਸ ਉਹ ਮੈਂ ਕਹਾਂ ਹੁਣ ਤਾਂ ਸਾਮ ਨੂੰ ਹੁਣ ਵੀ ਲਾ ਉਸ 680 ਬੂਦ ਬੂਦ ਨੂੰ 80 ਜਾਨੇ ਉਹ ਤੇ ਨਾਲੇ ਲਾਅਸ ਵੀ 680 ਪਾਰਿਓ ਅੱਜ ਕਾ ਤੇ ਲਾਅਸ ਵੀ ਦੇ ਲੈ 4000 ਪੁੱਤ ਕਰ ਪੇਤਾਈ 4000 ਜਾ ਰਿਹਾ ਹੈ ਹਿਊਮਨਿਟੇਰੀਅਨ ਗਰਾਉਂਡ ਤੇ ਧੰਨਵਾਦ ਕਰਨ ਦੀ ਬਜਾਏ ਰਾਤੋ ਰਾਤ ਬੀਬੀ ਐਮ ਵੀ ਦੀ ਬੈਠਕ ਬੁਲਾ ਕੇ ਚੇਅਰਮੈਨ ਬਦਲ ਕੇ ਲੋ ਜੀ ਦਿਓ 8500 ਤੁਰਪੇ ਨੰਗਲਵਾਲ ਨੂੰ ਨੱਕਾ ਵੱਡਣ ਮੈਂ ਕਿ ਆਇਓ ਕਿਹੜਾ ਆਉਂਦਾ ਇੱਥੇ ਪਾਣੀ ਬਾਤ ਤੇ ਅਸੀਂ ਧਰਤੀ ਜਾਨੇ ਆ ਥੋੜਾ ਪਾਣੀ ਧੱਕੇ ਨਾ ਲਓਗੇ ਇਹ ਤਰੀਕਾ ਕੋਈ ਲੈਣ ਦਾ ਪਾਣੀ ਪਾਣੀ ਲੈਣ ਦਾ ਤਰੀਕਾ ਇਹ ਕੋਈ ਕਤ ਬੀਬੀਐਮਪੀ ਦੀ ਬੈਠਕ ਹੋਗੀ ਜੀ ਲੋ ਜੀ ਰਾਜਸਥਾਨ ਨੇ ਵੋਟ ਪਾਈ ਹੱਕ ਚ ਉਥੇ ਬੀਜੇਪੀ ਸਰਕਾਰ ਹੈ ਹਰਿਆਣਾ ਨੇ ਪਾਤੀ ਜੀ ਦੋ ਪੰਜਾਬ ਕਲਾ ਰਹਿ ਗਿਆ ਜੀ ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ ਕੀ ਗੱਲ ਬਾਜਬਾ ਸਾਹਿਬ ਪੁੱਛਿਓ ਫਿਰ ਉਹਨਾਂ ਨੂੰ ਆਪਣੇ ਤਹਾਂ ਵਾਲਿਆਂ ਨੂੰ ਵੋਟ ਕਿਉਂ ਨਹੀਂ ਪਾਈ ਵੋਟ ਕਿਉਂ ਨਹੀਂ ਪਾਈ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ ਚੋਪ ਰਹਿਣਾ ਵੀ ਅੱਧੀ ਹਮੈਤ ਹੁੰਦੀ ਹੈ ਕੀ ਮੈਂ ਕਿ ਸਾਡੇ ਕਹੇ ਤੇ ਪਾਉਂਗੇ ਨਹੀਂ ਤੁਸੀਂ ਕਿਸੇ ਨੂੰ ਰਿਵੋਕ ਨਿਕਾ ਉੱਥੇ ਉੱਥੇ ਜਦੋਂ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਰਿਪੋਰਟ ਕਿਉਂ ਨਹੀਂ ਪਾਈ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਸੁਣ ਕੇ ਬਾਜਵਾ ਸਾਹਿਬ ਸੁਣ ਕੇ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ ਚੁੱਪ ਹੋਣਾ ਵੀ ਤਾਂ ਦੀ ਹਮਾਇਤੀ ਹੁੰਦੀ ਹੈ ਤੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ ਹਰਿਆਣਾ ਦਾ ਕਾਂਗਰਸੀ ਵੀ ਗਿਆ ਕਾਂਗਰਸ ਸਾਹਿਬ ਤਾਂ ਕਿੰਨ੍ਹਾ ਸਪਸ਼ਟ ਕਰ 파 ਰਹੀ ਕਿ ਅਸੀਂ ਕਿੱਧਰ ਆਈ ਆਪ ਸਾਹੀ ਅੱਲਾ ਅਸੀਂ ਤਾਂ ਹੈਗੇ ਸਿੱਦੇ ਨਾਲ ਖੜੇ ਲੋਕਾਂ ਦੇ ਅਸੀਂ ਤਾਂ ਲੋਕਾਂ ਨਾਲ ਖੜੇ ਬਾਲ ਸਾਹਿਬ ਤੇ ਜਿਹਨੇ ਗੁਪਤਾ ਸਾਹਿਬ ਨੇ ਉਹ ਕੀ ਕਿ ਗੁਪਤਾ ਸਾਹਿਬ ਦਾ ਕਹਿੰਦਾ ਮੈਂ ਢੇ ਲੈ ਜਾਂਦਾ ਖੜਿਆਨੇ ਦੇ ਪਛਾਣੇ ਮੈਂ ਮੈਂ ਅਸੀਂ ਨਾਲ ਹੀ ਵਿਰੋਧ ਕੀਤਾ ਅਸੀਂ ਅਸੀਂ ਕਿੱਥੋਂ ਦੇਵਾਂ ਕਿੱਥੋਂ ਪਛਾਣਗੇ ਢੇਲਾਂ ਤੱਕ ਨਹੀਂ ਚਾਂਦੀ ਦੀਆਂ ਤਾਂ ਮੈਂ ਦੇਖੋ ਜੇ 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 ਪਿੱਛੇ ਜਾਓਗੇ ਫਿਰ ਚਾਂਦੀ ਦੀ ਕਹੀ ਰਹਿਊਗੀ ਚ ਹਾਂ نہیں نہیں کیا دربارہ ٹرمیشنشن کی ہو گیا پانی کا راکا تو بھاجپا چاہیے پانییا کا راکا تھوڑا چیئرس آلو لو سو 81 ਚ ਕੀ ਕੀ ਤਖਿਆਨੀ ਜੈਲ ਸਿੰਘ ਜੀ ਉਸ ਵੇਲੇ ਕਾਰਜਕਾਰ ਸੀ ਜੈਲ ਸਿੰਘ ਜੀ ਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ ਜੇ ਹਿਸਟਰੀ 'ਚ ਗਏ ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਣੇ ਜੇ ਹਿਸਟਰੀ 'ਚ ਗਏ ਹਿਸਟਰੀ 'ਚ ਨਾ ਜਾਓ

ਪਰਬਲ ਬਸ ਸ਼ਾਇਦ ਉਹ ਦੱਸ ਕੀਤਾ ਜਾਵੇ ਇੰਡੀਆ ਬਲੌਕ ਕਿਹੜਾ ਹਿੱਸਾ ਇੰਡੀਆ ਬਲੌਕ ਇੰਡੀਆ ਬਲੌਕ ਜੀ ਜੀ ਪਰਬਲ ਬਈ ਸ਼ਾਬਾਸ਼ ਕੰਮ ਹੋ ਗਿਆ ਤੁਹਾਡਾ ਤੁਸੀਂ ਬੋਲ ਲੇ ਬਸੇਰ ਵਾਹ ਕੁ ਗੱਲ ਕੰਮ ਜਾਣੇ ਪਾਸ ਚ ਫੈਰ ਕੋਈ ਅਮੇ ਪਾਕਿਸਤਾਨ ਤਾਂ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲਕਾ ਨੂੰ ਆਪਾਂ ਨੇ ਕਾਨੂੰ ਕਰਨਾ ਉਹੀ ਡੂੰਮਣੇ ਥੱਲੇ ਬਹਿ ਕੇ ਬੀੜੀ ਪੀਂ ਜੰਦੇ ਉਹ ਤੂੰ ਇਹਦਾ ਉੱਠੂ ਗਈ ਫਿਰੋ ਬੀਬੀ ਐਮ ਬੀ ਤੁਸੀਂ ਉਹਨਾਂ ਨੂੰ ਕੱਲ ਕਰ ਲੈਣੇ ਹੋਗੇ ਕੱਲ ਕਰ ਲੈਣੇ ਕਹਾਵਤ ਮੰਗਾ ਚਲੋ ਵੇੜੇ ਉਹ ਕਹਾਵਤ ਹੈ ਇਹ ਕਹਾਵਤ ਹੈ ਉਹ ਬੀੜੀ ਸ਼ਬਦ ਪਤਾ ਲੱਗੇ ਕਹਾਵਤ ਕੱਟ ਦਿੱਤਾ ਜਾਵੇ ਕਹਾਵਤ ਚਲੋ ਠੀਕ ਹੈ ਦੂਮਨੇ ਥੱਲੇ ਠੀਕ ਹੈ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਦਿੱਤਾ ਜਾਵੇ ਕੱਢ ਦਿੱਤੇ ਜਾਵੇ ਬਿਲਕੁਲ ਸਿੱਟੇ ਬੈਠੋ ਭਾਈ ਬੈਠੋ ਭਾਈ ਬੈਠੇ ਬੈਠੋ ਬਾਜੋ ਬਾਜੋ ਬੈਠੋ ਬਾਜੋ ਭਾਈ ਇਹ ਕਹਾਵਤ ਪੰਜਾਬੀ ਪੜੀਂ ਨਾ ਤੁਸੀਂ ਪੀਪੀਐਸ ਹੈ ਨਹੀਂ ਪੰਜਾਬੀ ਹੁਣ ਚਲੋ ਫਿਰ ਬੋਲੋ ਪੰਜਾਬੀ ਅੱਛਾ ਜੀ ਮੈਨੂੰ ਚੰਗੀ ਮੈਨੂੰ ਜੀ ਸਾਹਿਬ ਆਪਣੀ ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਡਰਬੀ ਘੋੜਾ ਏ ਟੱਟੂ ਏ ਤੇ ਉਹ ਕੀ ਹੁੰਦਾ ਫਿਰ ਓਏ ਦਰਬੀ ਕੋੜਾ ਟੱਟੂ ਐ ਕੀ ਹੋਊਗੀ ਉਹ ਕਿਹੜੀ ਲੈਂਗੁਏਜ ਐ ਉਸਕੈ ਆਪਾ ਤੁਹਾਡੀ ਐਡਰੈਸ ਕਰੀਏ ਜੀ ਤੁਹਾਡੀ ਇੰਟਰਵਿਊ ਪਈ ਐ ਗੱਲਾਂ ਦੀ ਗੱਲ ਕਰਨੀ ਐ ਜਿਹੜੀ ਗੰਗੋਰੀ ਗੱਲ ਕਰਨ ਤਾਂ ਦਿਓ ਤਾਂ ਕਰਾਂ ਬੈਹ ਜੋ ਕਾਰਿਓ ਮਾਰਿਓ ਮੁਖਤਿਰ ਜੀ ਐਡਰੈਸ ਕਰੋ ਐਨਾ ਮੈਨੂੰ ਪਤਾ ਐ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਸ਼ੇਅਰ ਨੂੰ ਡੈਸਕ ਕੀਤਾ ਜਾਵੇ ਜੋ ਵੀ ਕੋਈ ਸ਼ੇਅਰ ਦੀ ਜਦ ਤੋਂ ਬਿੜਾ ਗਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਦੇ ਜਿਹੜੇ ਦੇਖਦੇ ਆ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦੇਣੇ ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਆਪਣੇ ਕਲੂ ਭਰਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਈਲ ਫੁੱਲੀ ਲੈਂਦੇ ਕੋਈ ਤੁਹਾਨੂੰ ਬਸ ਹੀ ਬੈ ਕੇ ਦੇਖ ਲਿਓ ਵਿੱਚ ਕਿਹੜੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੁਪੇ ਦੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾ ਬੋਲੋ ਬੈਠੋ ਬਾਜਰਾ ਸਾਹਿਬ ਬਾਈਆ ਸਾਹਿਬ ਬੈਠੋ ਇੰਨਾ ਮੈਂ ਤੁਹਾਨੂੰ ਚੰਗੇ ਦਿਨਾਂ ਦੱਸ ਬਾਈਆ ਸਾਹਿਬ ਬੈਠੋ ਤੁਹਾਡੇ ਕਿਹਾ ਨਹੀਂ ਅਸੀਂ ਬੈਠੇ ਉੜੀ ਕੋ ਫੇਰੋ ਸੀਮ ਸਾਹਿਬ ਕੰਟੀਨਿਊ ਕਰੋ ਜੀ ਦੇਖ ਤੁਸੀਂ ਵੀ ਨਹੀਂ ਵੇਟ ਕਰੋ ਤੁਹਾਡੇ ਸਾਹਮਣੇ ਵੀ ਟਾਈਮ ਆ ਜਾਣਾ ਬੜੀ ਜਲਦੀ ਵੇਟ ਕਰੋ ਕਿਸੇ ਹੋਰ ਬੱਸ ਚ ਨਾ ਚੜ ਜਾਓ ਦੇ ਭਾਈ ਵਾਂਗੂ ਇੱਕੋ ਅੱਡੇ 'ਤੇ ਰਹੋ ਜਿਹੜਾ ਪਹਿਲੇ ਫਲੋਰ 'ਤੇ ਉਹ ਕਿਹੜੇ ਅੱਡੇ 'ਤੇ ਚਲਾ ਗਿਆ ਫੇਰ ਜਿਹੜਾ ਪਹਿਲੇ ਫਲੋਰ 'ਤੇ ਉਹ ਕਿੱਧਰ ਗਿਆ ਮੈਂ ਬੇਨਤੀ ਕਰਦਾ ਕਿ ਚੇਅਰ ਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ ਬੀਬੀਐਮਪੀ ਜਿਹੜੀ ਹੈ ਸਫੈਦ ਹਾਥੀ ਬੰਨਿਆ ਹੋਇਆ ਹੈ ਖਰਚਾ ਸਾਰਾ ਸਾਡੀ ਅਸੀਂ ਦਿੰਨੇ ਆਂ Rajasthan ਤੇ Haryana ਦੇ ਜਿਹੜੇ ਅਫਸਰ ਆਉਂਦੇ ਉੱਥੇ ਉਹ ਆਪਦੇ ਕੇਡਰ ਦੀ ਤਨਖਾਹ ਨਹੀਂ ਲੈਂਦੇ ਡੈਪੂਟੇਸ਼ਨ ਤੇ ਆਉਂਦੇ ਜਿਹੜੇ ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ ਉਹ ਇਹ ਤਾਂ ਸਫੈਦਾ ਕਿ ਬੰਨ ਰੱਖਿਆ ਜੀ ਖਤਮ ਕਰੋ ਇਹਨੂੰ ਬੀਬੀਐਮਪੀ ਨੂੰ ਸਾਨੂੰ ਨਹੀਂ ਲੋੜ ਅਸੀਂ ਆਪਣੇ ਬ੍ਰਿਆਮ ਦੀ ਆਪੀ ਲੱਖੀ ਕਰ ਲਾਂਗੇ ਬੀਬੀ ਐਮਬੀ ਨੇ ਆਰਡਰ ਕੀ ਦੇਣਾ ਹੁੰਦਾ ਹੈ ਆਰਡਰ ਦੇਣਾ ਪੰਜਾਬ ਸਰਕਾਰ ਨੂੰ ਆ 35 ਪਿੰਡ ਖਾਲੀ ਕਰਾ ਲਓ ਕੱਲ ਨੂੰ ਅਸੀਂ ਗੇਟ ਖੋਲਾਂਗੇ ਅਸੀਂ ਪਿੰਡਾਂਆਂ ਨੂੰ ਬਜ਼ਾਰਿਆਂ ਨੂੰ ਚੱਕਦੇ ਰਹਿਣਾ ਵੀ ਸਮਾਨ ਚੱਕ ਲਓ ਭਾਈ ਕੱਲ ਨੂੰ ਗੇਟ ਖੋਲਣਗੇ ਹੁਣ ਪਾਣੀ ਬੰਦ ਕਰਾਂਗੇ ਜਦੋਂ ਮਰਜ਼ੀ ਕਰੋ ਪ੍ਰਬੰਧ ਆਹ ਤੋ ਕੰਮ ਨਹੀਂ ਉਹਨਾਂ ਕੋਲੇ ਹੋਰ ਕੀ ਕੰਮ ਹੈ ਜੀ ਤੀਜਾ ਕੰਮ ਕਰ ਲਓ ਉਹਨਾਂ ਕੋਲੇ ਵੈਸੇ 1 ਮਹੀਨੇ ਦਾ ਬਣਦਾ ਹੈ ਕਿ ਮਹੀਨੇ ਦਾ ਨੋਟਿਸ ਦੇ ਕੇ ਮੀਟਿੰਗ ਐਮਰਜੈਂਸੀ 7 ਦਿਨ ਦਾ ਬਣਦਾ ਹੈ 3 ਘੰਟੇ 4 ਘੰਟੇ 5 ਘੰਟੇ ਦੇ ਨੋਟਿਸ ਤੇ ਬੁਲਾ ਲੈਂਦੇ ਜੀ ਜਦੋਂ ਉਹ ਜਿਹੜੀ 30 30 ਕਰੀ ਮੀਟਿੰਗ ਹੈ ਜਦੋਂ ਮੀਟਿੰਗ ਹੀ ਇਲੀਗਲ ਸੀ ਗੈਰਸਵਧਾਨਕ ਸੀ ਤਾਂ ਉਹ ਚ ਲਿਆ ਗਿਆ ਫੈਸਲਾ ਵੀ ਇਲੀਗਲ ਹੈ ਅਸੀਂ ਤੁਹਾਨੂੰ ਰੱਦ ਕਰਦੇ ਹਾਂ ਔਰ BBMP ਜਿਹੜੀ ਹੈ ਉਹਦਾ ਪੁਨਰਗਠਨ ਕਰੋ ਉਹ ਪਤਾ ਨਹੀਂ 1968 ਦੀਆਂ ਬਣਾਈਆਂ ਹੋਈਆਂ ਨੇ ਉਦੋਂ ਵਾਲੇ ਹਾਲਾਤ ਨਹੀਂ ਰਹੇ ਨਾ ਉਹਨਾਂ ਪਾਣੀ ਰਿਹਾ ਹਰ 25 ਸਾਲ ਬਾਅਦ ਜਿਹੜਾ ਇੰਟਰਨੈਸ਼ਨਲ ਲਾਅ ਹੈ ਹਰ 25 ਸਾਲ ਬਾਅਦ ਐਗਰੀਮੈਂਟ ਰਿਵਿਊ ਹੋਣਾ ਚਾਹੀਦਾ ਕੀਤਾ ਹੀ ਨਹੀਂ ਸੀ ਕਿਸੇ ਨੇ ਕਿ ਹੁਣ ਪਾਣੀ ਕਿੰਨਾ ਹੈ ਜੀ ਹੁਣ ਹੁਣ ਦੇ ਹਿਸਾਬ ਨਾਲ ਵੰਡੋ ਜਾਓ ਆ ਦੇਖਦੇ ਆ ਸਤਲੁਜ ਤੇ ਚਲੇ ਜਾਂਦੇ ਆ ਜੀ ਨਾਲਾ ਬਣ ਗਿਆ ਜੀ ਉਹ ਇੱਕ ਦਰਿਆ ਕੌਣ ਕਹਿੰਦਾ ਉਹਨੂੰ ਉਹਦੇ ਚੋਂ ਕਹਿੰਦੇ ਪਾਣੀ ਦੇ ਦਿਓ ਸਾਨੂੰ ਸਤਲੁਜ ਚੋਂ ਪਾਣੀ ਦਿਓ ਸਾਨੂੰ ਸਤਲੁਜ ਐਸਵਾਈਐਲ ਦਾ ਮੁੱਦਾ ਐਸਵਾਈਐਲ ਦੇ ਵਿੱਚ ਹੁਣ ਤੱਕ ਵਰਤੀਆਂ ਹੀ ਵੋਟਾਂ ਵਾਸਤੇ ਐਸਵਾਈਐਲ ਨੂੰ ਜਦੋਂ ਮੇਰੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਲਿਖਿਆ ਹੋਇਆ ਸੁਪਰੀਮ ਕੋਰਟ ਦੇ ਆਰਡਰ ਚ ਵੇਰਾ ਨਹਿਰ ਬਣਾਓ ਜਾਂ ਫਿਰ ਹੋਰ ਵੀ ਅਨਾਰਥ ਔਰ ਇਹਦਾ ਕੋਈ ਹੱਲ ਦੱਸੋ ਅਲਟਰਨੇਟਿਵ ਅਲਟਰਨੇਟਿਵ ਹੱਲ ਮੈਂ ਦੱਸਦਾ ਮੈਂ ਕਹਿੰਦੇ ਨਾ ਚੀ ਹੱਲ ਐ ਐਸਵਾਈਐਲ ਨੂੰ ਵਾਈਐਸਐਲ ਕਰ ਦੋ ਯਮਨਾ ਸਤਲੁਜ ਲਿੰਕ ਕੋ ਯਮਨਾ ਉਹ ਬੰਗਲਾਦੇਸ਼ ਤੱਕ ਡੋਬ ਦਿੰਦੀ ਐ ਜੀ ਪਾਣੀ ਇੱਧਰ ਨੂੰ ਕਰ ਲੋ ਰੈਡੀ ਨਹੀਂ ਦੇ ਦਿਓ ਜਿਹੜਾ ਬਚ ਗਿਆ ਸਤਲੁਜ ਪਾ ਦਿਓ ਸਾਨੂੰ ਕੀ ਪ੍ਰੋਬਲਮ ਐ ਆਫਸਰ ਬਦਲੀ ਜਾਂਦੇ ਆ ਹੁਣ ਲੇਟੈਸਟ ਦੱਸਦਾ ਜਦੋਂ ਮੈਂ ਇੱਥੋਂ ਗਿਆ ਸੀ ਐਮਰਜੈਂਸੀ ਜਾਣਾ ਪੈ ਗਿਆ ਹਿਮਾਚਲ ਦੇ ਆਫਸਰ ਦੀ ਡਿਊਟੀ ਲਾਤੀ ਕਹਿੰ ਤੂੰ ਫੱਟੇ ਚੱਕਦੇ ਜਿਹੜੇ ਗੇਟ ਖੋਲਦੇ ਤੂੰ ਖੋਲਦੇ ਕਿਉਂਕਿ ਪੰਜਾਬ ਵਾਲੇ ਤਾਂ ਮੁਕਰਗੇ ਕਹਿੰਦੇ ਅਸੀਂ ਨਹੀਂ ਖੋਲਦੇ ਹਿਮਾਚਲ ਦੇ ਅਫਸਰ ਦੀ ਡਿਊਟੀ ਲਾਤੀ ਹਾਂ ਤੱਕਾ ਕਰਨ ਨੂੰ ਹਜੇ ਵੀ ਨਹੀਂ ਹਟੇ ਅ ਅਸ਼ੂਨੀ ਜੀ ਥੋੜਾ ਕਹੋ ਤਾਹ ਤੁਸੀਂ ਤਾਂ ਚਟਾਨਾਂ 'ਤੇ ਖੜੇ ਆ ਤਾਹਾਂ ਦੇ ਪਹਾੜ ਦਾ ਕੀ ਕਰਾਂਗੇ ਤੁਸੀਂ ਤਾਂ ਕਹਿੰਦਾ ਚਟਾਨਾਂ 'ਤੇ ਖੜੇ ਆ ਤਾਹਾਂ ਕਹ ਤਾਹਾਂ ਦੇ ਕਿ ਹਜੇ ਵੀ ਨਹੀਂ ਹਟੇ ਹਜੇ ਵੀ ਨਹੀਂ ਹਟੇ ਘੰਟਾ ਪਹਿਲਾਂ ਅਫਸਰ ਬਦਲ ਕੇ ਆਡੇ ਨੇ ਹਿਮਾਚਲ ਦਾ 20 ਤਰੀਕ ਨੂੰ ਵੈਸੀ ਮਿਲ ਜੂ ਹਰਿਆਣੇ ਨੂੰ ਕੀ ਚੱਕਰ ਹੈ ਇਹ ਜੀ ਕਿਹੜੀ ਫਸਲ ਬੀਜਣ ਲੱਗਣਾ ਜਿਹੜੀ 8 ਦਿਨਾਂ ਚ ਹੀ ਹੋ ਜਾਣੀ ਹੈ ਐ ਜੀ ਫਸਲ ਕਿਹੜੀ ਮੀਟਣ ਲੱਗੇ ਨੇ ਹੋ ਕਿ 8 ਦਿਨਾਂ ਬਾਅਦ ਤੁਹਾਨੂੰ 85 ਲੋ ਚਾਹੀਦਾ ਚਲਾਕੀਆਂ ਕਰਦੇ ਆ ਸਾਡੇ ਨਾਲ ਇਹ ਇਕੱਲਾ ਇਕ ਨਹੀਂ ਸਰ ਇਹ ਇਕੱਲਾ ਹੀ ਨਹੀਂ ਆਰ ਡੀ ਐਫ ਦਾ ਪੈਸਾ ਸਾਡਾ ਰੋਕ ਰੱਖਿਆ 6000000 ਤੁਹਾਨੂੰ ਦੇਣਾ ਨਹੀਂ ਆਰ ਡੀ ਐਫ ਦਾ ਪੈਸਾ ਸਾਡਾ ਰੋਕ ਰੱਖਿਆ ਉਹ ਦੇਣਾ ਨਹੀਂ ਇੱਕ ਮਿੰਟ ਇੱਕ ਮਿੰਟ ਜੋੜਮੰਗ ਸਾਹਿਬ ਚੇਤਨਜੀਤ ਸੀਐਮ ਸਾਹਿਬ ਨੂੰ ਕੰਪਲੀਟ ਕਰਨ ਦਿਓ ਜੀ ਆਰ ਡੀ ਐਫ ਦਾ 6000 ਕਰੋੜ ਰੋਕ ਰੱਖਿਆ ਬਥੇਰੀ ਵਾਰ ਹੀ ਗਏ ਆ ਕੈਪਟਨ ਸਾਹਿਬ ਨੇ ਪੈਸਾ ਕਿਤੇ ਗਲਤ ਵਰਤ ਲਿਆ ਉਹ ਪੈਸਾ ਉਹਨਾਂ ਨੇ ਰੋਕ ਲਿਆ ਕਹਿੰਦੇ ਵਿਧਾਨ ਸਭਾ ਚ ਐਕਟ ਪਾਸ ਕਰੋ ਐਕਟ ਹੀ ਪਾਸ ਕਰਤਾ ਇੱਥੇ ਕਿ ਇਹ ਮੰਡੀਆਂ ਦਾ ਜਾਣ ਵਾਲੀਆਂ ਸੜਕਾਂ ਦਾ ਉੱਥੇ ਲੱਗੂਗਾ ਫਿਰ ਵੀ ਨਹੀਂ ਕਿ ਦਿੰਦੇ ਜੀ ਆਰਡੀਪ ਦਾ ਪੈਸਾ ਨਹੀਂ ਦਿੰਦੇ ਰੋਜ਼ ਤੇ ਜਿਹਦੇ ਨਵੇਂ ਪਰਮਾਨ ਹਾਂ ਸਾਥਾ ਚੌੜ ਵੀ ਚਾਹੀਦੇ ਸਾ ਤੋਂ ਕਣਕ ਵੀ ਚਾਹੀਦੀ ਐ ਸਰੋਂ ਵੀ ਚਾਹੀਦੀ ਐ ਮੱਕੀ ਵੀ ਚਾਹੀਦੀ ਐ ਬਾਕੀ ਸਾਰਾ ਕੁਝ ਚਾਹੀਦਾ ਅਸੀਂ ਗਮਲੇ ਨਹੀਂ ਪੀਜੀਏ ਫਿਰ ਜ ਪਾਣੀ ਨਹੀਂ ਦੇਣਾ ਤੁਸੀਂ ਹੁਣ ਗਮਲੇ ਜ ਕਣਕ ਲੈ ਆਇਆ ਕਰੀਏ ਅਸੀਂ یہاں پتہ ہی نہیں اتنے بیٹھے آڈر کر دیں آنٹا پہ افسر بدل کے ہٹیا ایسی پانی دے لوگ افسر کرنی سیکھی بھی نہیں کدے کبھی کسی نے پیار کی گل بات کرنی آپ کا آس سو چار بجے اٹھا کے رجپال ایک بار مکمل سہن تک باقی بندے دا بس کر چار گے آکھے نے آ سرکار توڑ دو توڑ دو بندے خرید لو استفے دوا لو تھی تو ود پیڑ سب تو ود تھوڑیاں تھوڑی ساری سکار مدھی پردیش تھوڑی تھوڑی سکواچل پردیش توڑی ہے گوا چ جتنے ایک ایم ایل اے بھی آ جائے انہوں نے بنا لینا آپ بھی بنا لے مطلب ای تو نہ کرو یار تھی سنگی ٹانچے کی گل کر رہے ہو کسی نال بھی کوئی مطلب کرے گل بات پیار نہ کی نہیں پیار والی بھاشا تو ہوئی نہیں گنڈا گردی والی تانا شاہی والی آس ਇਕੱਲਾ ਇੱਕ ਧੱਕਾ ਨਹੀਂ ਜੀ ਜਦੋਂ ਮੈਂ ਐਮਪੀ ਸੀਗਾ ਹਮਲਾ ਹੋਇਆ ਪਠਾਨਕੋਟ ਦੀਨਾ ਨਗਰ ਅਟੈਕ ਹੋਇਆ ਤੇ ਪ੍ਰਗੈਸ ਸਾਧੂ ਸਿੰਘ ਜੀ ਮੇਰੇ ਨਾਲ ਸੀ ਉਸ ਵੇਲੇ ਸਾਢੇ 7 ਕਰੋੜਾਂ ਖਰਚਾ ਪਤਾ ਜੀ ਪੰਜਾਬ ਨੂੰ ਕਹਿੰਦੇ ਤੁਹਾਨੂੰ ਅਸੀਂ ਸੀਆਰਪੀ ਭੇਜੀ ਸੀ ਤੁਹਾਨੂੰ ਅਸੀਂ ਆਪਣੀ ਮਿਲਟਰੀ ਦਿੱਤੀ ਸੀ ਮੈਂ ਰਾਜਨਾਥ ਸਿੰਘ ਜੀ ਨੂੰ ਮਿਲਿਆ ਮੈਂ ਕਿਹਾ ਜੀ ਫਿਰ پجاب تو رینٹ لیا کروں گے مطلب بھی کرائے تو دن ہو سانجاں سڈے ہی تو منڈے نے جی ہو چاہیے پھر پھر جی کلے کلے منڈے کا رینٹ لین لگے پھر کی کروں گے تسی کر لو گے پرتی کتوں پھر اور ہو فوجوں کا رینٹ دتاب دسو میں کہ سارے ایم پی لائٹ چو کٹ لو ہوتا ہے نہیں کھوڑے پھر معاف کر کیتے جو وہاں نے کلا ایک دکا نہیں جتھے موقع ملتا ہے پجاب ہے چلو ਇਹਦਾ ਸ਼ੁਕਰ ਕਰੋ ਅਜੇ ਬਚਾਇਆ ਉਹਨਾਂ ਦੀ ਨਿਗ੍ਹਾ ਨਹੀਂ ਪਈ ਜੇ ਇਹਨਾਂ ਦਾ ਵਾਸ ਚੱਲੇ ਵਾਸ ਚੱਲਦਾ ਵੀ ਨਹੀਂ ਇਹ ਪਰ ਜੇ ਵਾਸ ਚੱਲੇ ਜਾਣਗਨ ਮਨਚੋਂ ਪੰਜਾਬ ਕੱਢ ਦੇਣਗੇ ਇਹ ਪੰਜਾਬ ਆਉਂਦਾ ਇਹਦੇ ਚ ਯਾਰ ਲੋ ਇਥੇ ਉੱਤਰ ਪ੍ਰਦੇਸ਼ ਪਾ ਦੋ ਉੱਤਰ ਪ੍ਰਦੇਸ਼ ਬੰਗਾਲ ਮਰਾਠਾ ਹੀ ਕਹਿੰਦੇ ਨੇ ਪੰਜਾਬ ਸਿੰਧ ਗੁਜਰਾਤ ਮਰਾਠਾ ਨਾ ਪੰਜਾਬ ਕੋਟੋ ਕਹਿੰਦੇ ਚ ਐਨੇ ਪੰਜਾਬ ਪੰਜਾਬ ਦੇ ਵਿਰੋਧੀ ਨੇ ਕੁੱਖਾਂ ਚੋਂ ਧੀਆਂ ਤੇ ਧਰਤੀ ਚੋਂ ਪਾਣੀ ਜੇ ਦੋਵੇਂ ਮੁੱਕ ਗਏ ਤਾਂ ਖਤਮ ਕਹਾਣੀ ਆਮ ਸਕੂਲਾਂ ਚ ਲਿਖਿਆ ਹੁੰਦਾ ਜੀ ਇਹ ਕੰਧਾਂ ਤੇ ਤੇ ਸਾਡਾ ਤਾਂ ਮੁਕਾਈ ਬੈਠੇ ਐ ਇਸ ਧਰਤੀ ਚ ਪਾਣੀ ਹੁਣ ਤਾਂ ਥੱਲੇ ਜਾਣ ਦੀ ਹੋਰ ਕੋਈ ਗੁੰਜਾਇਸ਼ ਨਹੀਂ ਰਹੀ ਸਾਨੂੰ ਤਾਂ ਆਪਣਾ ਨੈਰੀ ਸਿਸਟਮ ਹੀ ਠੀਕ ਕਰਨਾ ਪਊਗਾ ਉਹ ਕਰਾਂਗੇ ਕਰੀਬ ਹੀ ਜਾਣੇ ਆ ਨਾਲ ਆ ਮੇਰੇ ਕੋਲ ਡਾਟਾ ਪਿਆ ਹੈ ਕਿ 60 40 ਦਾ 68 ਦੀਆਂ ਜਿਹੜੀਆਂ ਸੰਪਤੀਆਂ ਸੀ ਉਹਦੀ ਵੰਡ ਪੰਜਾਬ ਤੇ ਹਰਿਆਣਾ 'ਚ 60 40 ਅਨੁਪਾਤ 'ਚ ਕੀਤੀ ਗਈ ਸੀ ਪਰ ਤਤਕਾਲੀ ਪ੍ਰਧਾਨ ਮੰਤਰੀ ਸ਼੍ਰੀ ਮਤੀਂਦਰਾ ਗਾਂਧੀ ਨੇ 24 ਤੇ 79 ਨੋਟੀਫਿਕੇਸ਼ਨ ਰਾਹੀਂ ਰਾਵੀ ਬਿਆਸ ਦੇ ਪਾਣੀਆਂ ਦੀ ਧੱਕੇ ਨਾਲ ਪੰਜਾਬ ਤੇ ਹਰਿਆਣਾ ਵਿਚਕਾਰ 50 50 ਦੇ 50 50 ਹਿਸਾਬ ਨਾਲ ਵੰਡ ਕਰਤੀ ਜੋ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਸੀ ਉੱਥੋਂ ਚੱਲੇ ਕੰਮ ਜੀ ਇਹ ਕਾਂਗਰਸੀ ਮੁੱਖ ਮੰਤਰੀ ਹੋਣ ਦੇ ਕਾਰਨ ਪੰਜਾਬ ਦੇ ਹਿੱਤਾਂ ਨੂੰ ਕੋਈ ਤਵੱਜੂ ਨਹੀਂ ਦਿੱਤੀ ਉਹਨਾਂ ਨੇ ਅੱਜ ਇਹਨਾਂ ਦਾ ਨਾਮ ਲੈਂਦੇ ਸੀ ਚੀਮਾ ਸਾਹਿਬ ਤੁਸੀਂ ਆ ਸਾਰਾ ਕੁਝ ਪਿਆ ਆ ਪ੍ਰਕਾਸ਼ ਸਿੰਘ ਬਾਦਲੋਂ ਦਾ 77 ਚ ਐਡੀ ਕਿਹੜੇ ਖਜ਼ਾਨੇ ਖਾਲੀ ਹੋ ਗਏ ਸੀ ਵੀ ਸਾਰਿਆਂ ਨੇ 1.5 ਕਰੋੜ ਦਾ ਚੈੱਕ ਲੈ ਲਈ 1.5 ਕਰੋੜ ਦੀ ਚੱਕ ਤਾਂ ਕੰਮ 1 ਫੁੱਟ ਬਾਲਾ ਸਰ ਵਾਲੀ ਨਹਿਰ ਲੈਣ ਵਾਸਤੇ 1 ਫੁੱਟ ਪਹਾੜ ਤਾਂ ਚੱਕਦੀ ਚੱਲੂ ਅਹੀਂ ਚੱਲੀ ਗਿਆ ਕੰਮ ਕੋਈ ਪੁੱਛਦੇ ਨਹੀਂ ਸੀਗੇ ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖਣ ਲੱਗ ਗਏ ਹੁਣ ਇੱਕ ਇੱਕ ਕਿਊਸਿਕ ਦਾ ਹਿਸਾਬ ਰੱਖਦੇ ਆਂ ਹੁੰਨੀ ਅਸੀਂ ਪਾਣੀ ਵੱਧ ਦਿੰਦੇ ਕਿਸੇ ਨੂੰ ਹਾਂ ਜਿੰਨਾ ਹੱਕ ਬਣਦਾ 20 ਮਈ ਦੀ ਰਾਤ ਨੂੰ 12 ਵਜੇ ਛੱਡ ਦਾਂਗੇ 15 ਦਿਨ ਰਹਿਗੇ ਏਡਾ ਮੈਨੂੰ ਸਮਝ ਨਹੀਂ ਆਉਂਦੀ ਕਿਹੜਾ ਇਹਨਾਂ ਨੇ ਖੇਤੀ ਕਰਨੀ ਹੈ ਇਹ ਜੀ ਜਿਹੜੀ 8 ਦਿਨ ਪਾਣੀ ਚਾਹੀਦਾ ਵਾ ਸਾਨੂੰ 85 ਸੋ 15 ਦਿਨ ਬਾਅਦ ਅੱਛਾ ਅਸੀਂ ਬੇਕੇ ਕੀਤੇ ਉਹ ਫਿਰ ਉਹ ਹੋਰ ਰੌਲਾ ਪਾਉਂਦੇ ਨੇ ਦਿੱਲੀ ਥੋੜਾ ਥੋੜਾ ਧੂਆਂ ਪਹੁੰਚਦਾ ਜੀ ਅਸੀਂ ਕਹਿ ਜਾ ਰਹੇ ਹਾਂ ਕਿ ਤਜਰਬਾ ਕਰ ਲੈਂਦੇ ਹਾਂ 15 ਜੂਨ ਦੀ ਜਿਹੜਾ 1 ਜੂਨ ਤੋਂ ਝੋਨਾ ਸ਼ੁਰੂ ਕਰ ਦੇਣੇ ਐਸੀ ਕਿ ਝੋਨਾ ਸੀ 1 ਜੂਨ ਤੋਂ ਕਰਾਂਗੇ ਤਾਂ ਕਿ ਸਤੰਬਰ ਚ ਆ ਜਾਏ ਉਸ ਵੇਲੇ ਵੈਸਟਰਨ ਹਵਾਵਾਂ ਚਲਦੀ ਹੁੰਦੀਆਂ ਨੇ ਮੌਇਸਚਰ ਘੱਟ ਹੁੰਦਾ ਹੈ ਸ਼ਾਇਦ ਚੀਤੂਆਂ ਜੰਮੇ ਨਾ ਅਸੀਂ ਐਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵਾਤਾਵਰਨ ਨੂੰ ਤੇ ਪਾਣੀ ਸਾਨੂੰ ਤਾਂ ਫਿਰ 20 ਮਈ ਨੂੰ ਚਾਹੀਦਾ ਹੋਊਗਾ ਜੀ ਫਿਰ ਨਹਿਰਾ ਦਾ ਉੱਥੇ ਪਹੁੰਚੂਗਾ ਟੇਲਾਂ ਤੱਕ ਜਿਹੜੇ ਬੈਠੇ ਆ ਕਿ ਦਰਵਾਇਆ ਵਾਲੇ ਫਾਜ਼ਿਲਕਾਲੇ ਉੱਥੇ ਤੱਕ ਫਿਰ ਪਹੁੰਚੂਗਾ ਨਾ ਪਾਣੀ 20 ਨੂੰ ਛੱਡਾਂਗੇ ਜੀ ਤੁਹਾਨੂੰ ਸਾਨੂੰ ਤਾਂ ਪਾਣੀ ਹੋਣੀ ਚਾਹੀਦਾ ਜੀ ਕਹਿੰਦੇ ਤਾਂ ਆਪਨੇ ਕੀ ਕਰਨਾ ਹੈ ਸੋ ਇਹ ਬਹੁਤ ਜਿਆਦਾ ਤੱਕ ਹੈ ਸਭ ਤੋਂ ਪਹਿਲਾਂ ਤਾਂ ਜੀ ਡੀਬੀਐਮਬੀ ਇਹ ਜਿਹੜਾ ਚਿੱਟਾ ਹਾਥੀ ਹੈ ਇਹਦਾ ਸਖਤ ਬਰੋਧ ਕਰਦੇ ਹਾਂ ਔਰ ਇਹਦਾ ਪੁਨਰਗਠਨ ਹੋਣਾ ਚਾਹੀਦਾ ਹੈ ਇਹਦਾ ਜਿਹੜਾ ਸਬੰਧਾਨ ਹੈ ਦੁਬਾਰੇ ਲਿਖਣਾ ਚਾਹੀਦਾ ਤੇ ਉਦੋਂ ਉਸ ਵੇਲੇ ਜਿਹੜਾ ਲਿਖਿਆ ਹੋਇਆ ਨਹੀਂ ਚੱਲੂਗਾ ਦੂਜੇ ਨੰਬਰ ਤੇ ਡੈਮ ਸੈਫਟੀ ਐਕਟ ਹੈ ਡੈਮ ਸੈਫਟੀ ਐਕਟ ਕਹਿੰਦੇ ਜੀ ਭਗਵਾਨ ਤਮਨ ਉਦੋਂ ਐਮਪੀਸੀ ਮੈਂ ਤਾਂ ਉੱਥੇ ਫਿਰ ਹੈਗਾ ਸੀ ਮੈਂ ਵਿਰੋਧ ਕੀਤਾ ਸੀ ਸਰਕਾਰ ਕੀ ਦੀ ਸੀ ਇੱਥੇ ਫਿਰ 21 ਚ ਇਹ ਠੀਕ ਨਹੀਂ ਲੈਂਦਾ ਪਰ ਉਹ ਨਨ ਡੈਮ ਸੇਫਟੀ ਐਕਟ ਦੇ ਵਿਰੁੱਧ ਅਸੀਂ ਤਾਂ ਅੱਜ ਲੈਂਦਾ ਰੈਜ਼ੋਲੂਸ਼ਨ ਕਿ ਅਸੀਂ ਇਹਨੂੰ ਸਵੀਕਾਰ ਨਹੀਂ ਕਰਦੇ ਅਸੀਂ ਆਪਣੇ ਡੈਮਾਂ ਦੀ ਸੇਫਟੀ ਆਪ ਦੀ ਆਪ ਕਰਨ ਜਾਣਦੇ ਹਾਂ ਹੁਣ ਵੀ ਤਾਂ ਡੈਮ ਦੀ ਸੇਫਟੀ ਸਾਡੀ ਹੋਈ ਹੈ ਪਹਿਲਾਂ ਕੌਣ ਸੀ ਉੱਥੇ ਡੈਮ ਸੇਫਟੀ ਐਕਟ ਹਰ ਡੈਮ ਲੈ ਲੋ ਐਜੂਕੇਸ਼ਨ ਖੋਲੋ ਬਿਜਲੀ ਬਿਜਲੀ ਦੇ ਡਾਕਾ ਮਾਰ ਲਓ ਖੇਤੀ ਖੋਲੋ ਇਹਨਾਂ ਤੋਂ ਕੀ ਰਹਿ ਗਿਆ ਸਾਡੇ ਕੋਲੇ ਫਿਰ ਪੁਰਾਣੀਆਂ ਫਿਲਮਾਂ ਵਾਂਗੂ ਫਿਰ ਮਜਾਰੇ ਬਣਜਿਆ ਕਰਾਂਗੇ ਬੀਜਿਆ ਕਰਾਂਗੇ ਜੇ ਵੱਢਣ ਦੇਤੀ ਮਾਲਕ ਨੇ ਵੱਢਣ ਦੇਤੀ ਜਿੰਨੀ ਕਰਿਆ ਗਈ ਬਸ ਧੰਨਵਾਦ ਬਾਈ ਰੋ ਸ਼ੁਕਰ ਕਰੋ ਬਸ ਸੋ ਇਹ ਹਾਲਾਤਾਂ ਚ ਅਸੀਂ ਪੰਜਾਬ ਨੂੰ ਪਹੁੰਚਣ ਨਹੀਂ ਦਿੰਦੇ ਪਰ ਮੈਂ ਜੋ ਮਰਜ਼ੀ ਪੁਰਾਣਿਆਂ ਨੇ ਕਰਤਾ ਮੈਂ ਬੜਾ ਜ਼ਿਆਦਾ ਹਿਸਟਰੀ 'ਚ ਜਾਣਾ ਨਹੀਂ ਪਰ ਮੈਂ ਫਿਊਚਰ ਦੀ ਗੱਲ ਕਰਦਾ ਕਿ ਪੰਜਾਬ ਦੀ ਇੱਕ ਬੂੰਦ ਵੀ ਪਾਣੀ ਦੀ ਜਿਹੜੀ ਹੈ ਨਾ ਤਾਂ ਵੇਸਟ ਹੋਣ ਦੇਵਾਂਗੇ ਮੇਰੇ ਕੋਲ ਇਹ ਡਾਟਾ ਪਿਆ ਜੀ ਇਹ ਐਵੇਂ ਕੀ ਜਾਂਦੇ ਰਹਿੰਦੇ ਆ ਪਾਕਿਸਤਾਨ ਨੂੰ ਦੇਤਾ ਜੀ ਪਾਕਿਸਤਾਨ ਨੂੰ ਦੇਤਾ ਜੀ ਪਾਕਿਸਤਾਨ ਨੂੰ ਜਿਹੜਾ ਮੇਰੇ ਕੋਲ ਡਾਟਾ ਨਾ ਉਹਦੇ ਚ ਪਾਕਿਸਤਾਨ ਨੂੰ ਨਲ ਹੈ ਜੀ ਨਲ ਮਤਲਬ ਆਪਹਿ ਜੀ ਹਾਂ ਲੈ ਲਓ ਨਲ ਜ਼ੀਰੋ ਜ਼ੀਰੋ ਜਦੋਂ ਹੜ੍ਹ ਆਉਂਦੇ ਨੇ ਅਸੀਂ ਪੁੱਛਿਆ ਹਰਿਆਣੇ ਨੂੰ ਕਿ ਦੇ ਦੀਏ ਪਾਣੀ ਤੁਹਾਨੂੰ ਕਹਿੰਦੇ ਨਾ ਜੀ ਸਾਡੇ ਦਾ ਸਰਦਾ ਮੈਂ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਮੈਂ ਕਿਹਾ ਚੀਫ ਸਕੱਟਰੀ ਤੋਂ ਲਿਖ ਕੇ ਲੈ ਲਿਖ ਕੇ ਲੈ ਲਈ ਰਾਜਸਥਾਨ ਨੂੰ ਪੁੱਛਿਆ ਕਿਉਂ ਚਾਹੀਦਾ ਹੈ ਕਹਿੰਦੇ ਨਾ ਜੀ ਸਾਡੇ ਦਾ ਸਰਦਾ ਹੈ ਲਿੱਕ ਲੇ ਲਿੱਕੀ ਤੈ ਜਦੋਂ ਉਹਨਾਂ ਨੇ ਡੁੱਬਣ ਨੂੰ ਅਸੀਂ ਫਿਰ ਡੁੱਬਣ ਵਾਸਤੇ ਅਸੀਂ ਰੱਖੇ ਹੋਇਆ ਮਰਨ ਵਾਸਤੇ ਅਸੀਂ ਰੱਖੇ ਹੋਇਆ ਜਦੋਂ ਉਹਦਾ ਪਾਣੀ ਦਾ ਟਾਈਮ ਜਦੋਂ ਅਸੀਂ ਵੀ ਵਰਤਣਾ ਹੁੰਦਾ ਉਦੋਂ ਉੱਥੇ ਦੂਜਿਆਂ ਵਾਂਗੂ ਮੀਟਰ ਲਾ ਕੇ ਬੈਹਣ ਦੇ ਪਾਖੜਾ ਤੇ ਵੀ ਕਿੰਨੇ ਕਿਉਂ ਸਕਾਰਿਆ ਕਿੰਨੇ ਕਿ ਨਹੀਂ ਆ ਰਿਹਾ ਅਹਲ ਪਹਿਲਾਂ ਦੇ ਹਾਂ ਤਾਂ ਪੈ ਗਈਆਂ ਨਾ ਪਹਿਲਾਂ ਕੋਈ ਪੁੱਛਦਾ ਨਹੀਂ ਸੀ ਕੋਈ ਬਾਲੀਵੁੱਡਸ ਨਹੀਂ ਸੀ ਪੰਜਾਬ ਦਾ ਬੈ ਜਾਂਦੇ ਸੀ ਕੁਰਸੀ ਤੇ ਪਾਂਸਲਵਾਦ ਉਹ ਜਿਸ ਤਰ੍ਹਾਂ ਮੈਡਮ ਬਲਜੀਤ ਕੌਰ ਜੀ ਨੇ ਕਿਹਾ ਕਿ ਚੋਣ ਨਿਸ਼ਾਨਾ ਚ ਉਹ ਪਿਆਸੇ ਪਿੰਡਾਂ ਦੇ ਲੋਕ ਬੈਠੇ ਆ ਅੱਜ ਅੱਜ ਦੀ ਡੇਟ 'ਚ ਸੋਚ ਸਕਦੇ ਆ ਦੁਨੀਆ ਚੰਨ ਤੇ ਚੜ ਗਈ ਮੰਗਲਗ੍ਰਹਿ ਤੇ ਪਲਾਟ ਘਟਣ ਨੂੰ ਫਿਰਦੇ ਆ ਅਮਰੀਕਾਲੇ ਸਭ ਤੋਂ ਪਾਣੀ ਨਹੀਂ ਪੂਰਾ ਹੋ ਰਿਹਾ ਪਿੰਡਾਂ ਦਾ ਅਜੇ ਤੱਕ ਪਿਆਸੇ ਫਿਰਦੇ ਆਂ ਮਤਲਬ ਇਹ ਤਾਂ ਸੱਚਾ ਛੱਡ ਗਏ ਨੇ ਸਾਡੇ ਪੁਰਖੀ ਨੇ ਇਹ ਇਹੀ ਛੱਡ ਕੇ ਗਏ ਨੇ ਨਾ ਸਾ ਸਭ ਦੁਨੀਆ ਭਰ ਦੀਆਂ ਲਾਹਮ ਤਾਂ ਸਾਨੂੰ ਛੱਡ ਕੇ ਸਾਡੇ ਗਾਲ ਪਾ ਕੇ ਬੜੀਆਂ ਕਰ ਪਰ ਵੀ ਠੀਕ ਬੋਨ ਦਮਾ ਬਹੁਤ ਟਾਈਮ ਹੋ ਗਿਆ ਹੁਣ ਤਾਂ ਮੈਂ ਠੀਕ ਕਰੂੰ ਇਹਨੂੰ 75 ਸਾਲਾਂ ਦੀ ਮੈਂ ਕਹਿੰਦਾ ਤਿੰਨ ਦਿਨ ਬੂਡ ਦੇ ਫੀਤੇ ਦੀ ਗੰਢ ਨਾ ਖੋਲੀਏ ਚਮਚੀ ਦੀ ਡੰਡੀ ਪਾ ਕੇ ਜਾਂ ਸੂਆ ਪਾ ਕੇ ਜਾਂ ਕੋਈ ਤਿੱਖੀ ਚੀਜ਼ ਪਾ ਕੇ ਖੋਲਣੀ ਪੈਂਦੀ ਐ ਇੱਥੇ 75 ਸਾਲ ਪੁਰਾਣੀ ਗੰਢ ਫੜਾ ਕੇ ਮੈਨੂੰ ਕਹਿੰਦਾ ਤੂੰ ਖੋਲ ਹੁਣ ਤੈਨੂੰ